ਕੱਲ੍ਹ ਦੇ ਦੀਵਾਨਾਂ ਵਿੱਚ ਆਪਾਂ ਸਾਰੇ ਸਨਮਾਨਯੋਗ ਗਿਆਨੀ ਜੀ, ਗਿਆਨੀ ਚਰਨਜੀਤ ਸਿੰਘ ਜੀ ਦੇ ਪਾਸੋਂ ਬਹੁਤ ਪਿਆਰ, ਸਤਿਕਾਰ, ਵਿਸਥਾਰ ਸਾਹਿਤ ਸਰਵਣ ਕਰ ਚੁੱਕੇ ਹਾਂ। ਇਸ ਵਿੱਚ ਆਪਾਂ ਸਾਰਿਆਂ ਨੇ ਸਰਵਣ ਕੀਤਾ ਕਿ ਜਗਤ ਗੁਰੂ Guru Nanak Dev Maharaj ਜੀ ਨੇ ਸਾਰੀ ਧਰਤੀ ਨੂੰ ਤਾਂ ਤਾਰਿਆ, ਨੌ ਖੰਡ ਪ੍ਰਿਥਮੀ ਜਿੱਥੋਂ ਤੱਕ ਆਹੀ, ਉੱਥੇ ਸਾਧ ਸੰਗਤ ਜੀ ਮਹਾਰਾਜ ਅਸਮਾਨ ਵਿੱਚ ਵੀ ਵਿਚਰੇ ਹਨ। ਜਗਤ ਗੁਰੂ Guru Nanak Dev Maharaj ਸਿਰਫ ਧਰਤੀ ਵਿੱਚ ਹੀ ਨਹੀਂ, ਅਸਮਾਨ ਵਿੱਚ ਵੀ ਵਿਚਰੇ। ਸਮੇਰ ਪਰਬਤ ਤੇ ਗਏ, ਕਾਕ ਭਸੁੰਡੀ ਦਾ ਉਧਾਰ ਕੀਤਾ। ਦੱਤਾਤਰੇ ਦੇ ਪਾਸ ਗਏ, ਭਗਤ ਧਰੂ ਜੀ ਸਾਹਿਬ ਜੀ ਦੇ ਪਾਸ ਗਏ। ਉਪਰੰਤ ਆਪ ਜੀ ਭਗਤ ਪ੍ਰਹਿਲਾਦ ਜੀ ਸਾਹਿਬ ਜੀ ਦੇ ਪਾਸ ਗਏ। ਮਹਾਰਾਜ ਜੀ ਦਾ ਬਹੁਤ ਉਹਨਾਂ ਨੇ ਸਤਿਕਾਰ ਕੀਤਾ, ਨਮਸਕਾਰ ਕੀਤੀ। ਭਾਈ ਬਾਲਾ ਜੀ, ਭਾਈ ਮਰਦਾਨਾ ਜੀ ਸਾਹਿਬ ਜੀ ਨੇ ਭਗਤ ਧਰੂ ਜੀ ਸਾਹਿਬ, ਭਗਤ ਪ੍ਰਹਿਲਾਦ ਜੀ ਸਾਹਿਬ ਜੀ ਨੂੰ ਆਪਣਾ ਸਾਰਾ ਬਿਰਤਾਂਤ ਪੁੱਛਿਆ ਤੇ ਭਗਤ ਜੀ ਨੇ ਦੱਸਿਆ ਕਿ ਮੇਰਾ ਚਾਚਾ ਹਿਰਨਾ ਕੱਛਪ ਹੰਕਾਰੀ ਹੋਇਆ, ਆਪਣੇ ਬਲ ਦੇ ਸਦਕਾ ਧਰਤੀ ਧੱਕ ਕੇ ਛੇਵੇਂ ਪਤਾਲ ਵਿੱਚ ਲੈ ਗਿਆ। ਪਰਮਾਤਮਾ ਨੇ ਵਰਾਹ ਅਵਤਾਰ ਧਾਰਨ ਕਰਕੇ ਧਰਤੀ ਨੂੰ ਸਥਿਤ ਕੀਤਾ, ਉਹਦਾ ਨਾਸ਼ ਹੋਇਆ। ਆਪਣੇ ਭਰਾ ਦਾ ਬਦਲਾ ਲੈਣ ਵਾਸਤੇ ਰੱਬ ਦਾ ਹੀ ਦੋਖੀ ਬਣ ਗਿਆ Harnaksh. ਇੰਨੀ ਘੋਰ ਤਪੱਸਿਆ ਕੀਤੀ, ਅੰਗੂਠੇ ਦੇ ਭਾਰ ਹੋ ਕੇ ਤੇ ਦੇਵਤੇ ਵੀ ਥਰੀਆ ਥਰੀਆ ਕੰਬਣ ਲੱਗ ਗਏ। ਦੇਵਤੇ ਵੀ ਪੁਰੀਆਂ ਦੇ ਵਿੱਚੋਂ ਚੱਕ ਕੇ ਬਾਹਰ ਮਾਰੇ ਤੇ ਸਭ ਜਗ੍ਹਾ ਤੇ ਉਹਨੇ ਆਪਣਾ ਹੀ ਡੰਕਾ ਫਿਰਵਾਇਆ। ਇੰਨੀ ਘੋਰ ਤਪੱਸਿਆ ਕੀਤੀ, ਵਰ ਲਏ, ਨਾ ਦਿਨੇ ਮਰਾਂ, ਨਾ ਰਾਤ ਮਰਾਂ, ਨਾ ਮਨੁੱਖ, ਨਾ ਜਾਨਵਰ, ਨਾ ਮਨੁੱਖ ਦੇ ਬਣਾਏ ਹਥਿਆਰ ਤੋਂ ਮਰਾਂ, ਨਾ ਜੀਵਤ ਮੈਨੂੰ ਕੋਈ ਮਾਰ ਸਕੇ ਤੇ ਨਾ ਮਰਿਆ ਮੈਨੂੰ ਕੋਈ ਮਾਰ ਸਕੇ। ਨਾ ਮੈਂ ਅਸਮਾਨ ਤੇ ਮਰਾਂ, ਨਾ ਮੈਂ ਜ਼ਮੀਨ ਤੇ ਮਰਾਂ, ਨਾ ਮਨੁੱਖ ਨਾ ਜਾਨਵਰ ਤੋਂ ਮਰਾਂ। ਹੁਣ ਮਰੇਗਾ ਕਦੋਂ ਭਲਾ? ਫਿਰ ਇਹਦੇ ਘਰ ਕੱਲਰ ਕਵਲ ਪੁੱਤਰ ਪ੍ਰਹਿਲਾਦ, ਭਗਤ ਪ੍ਰਹਿਲਾਦ ਜੀ ਸਾਹਿਬ ਪੈਦਾ ਹੋ ਗਏ। ਇਹ ਆਪਣਾ ਹੀ ਨਾਮ ਜਪਾਉਂਦਾ ਸੀਗਾ, ਸੰਡਾ ਤੇ ਮਰਕਾ, ਜੋ ਦੈਂਤਾਂ ਦੇ ਗੁਰੂ ਸ਼ੁੱਕਰ, ਦੈਂਤਨ ਗੁਰੂ ਸ਼ੁੱਕਰ ਕਰ ਪੇਖਿਓ, ਦਸਵੇਂ ਪਾਤਸ਼ਾਹ ਮਹਾਰਾਜ ਨੇ ਲਿਖਿਆ। ਉਹਦੇ ਦੋ ਪੁੱਤਰ ਸਨ ਦੈਂਤ, ਸੰਡਾ ਤੇ ਮਰਕਾ, ਅਮਰਕ ਵੀ ਕਹਿੰਦੇ ਨੇ। ਉਹ ਇਹਦੇ ਉਸਤਾਦ ਬਣੇ, ਵਿਦਿਆ ਦਾਤੇ ਬਣੇ ਤੇ ਇਹਨੂੰ ਉਲਟੀ ਅਕਲ ਪੜ੍ਹਾਉਣ ਭਗਤ ਪ੍ਰਹਿਲਾਦ ਜੀ ਸਾਹਿਬ ਜੀ ਨੂੰ। ਭਗਤ ਪ੍ਰਹਿਲਾਦ ਜੀ ਸਾਹਿਬ ਪਰਮਾਤਮਾ ਦਾ ਨਾਮ ਜਪਦੇ ਸੀ, ਜਦੋਂ ਕਿ Harnaksh ਆਪਣਾ ਨਾਮ ਜਪਾਉਂਦਾ ਸੀ ਕਿ ਜਲੇ Harnaksh, ਥਲੇ Harnaksh, ਇਬੇ ਉਬੇ ਸਭ ਜਗ੍ਹਾ Harnaksh ਹੀ Harnaksh, ਆਪਣੇ ਆਪ ਨੂੰ ਰੱਬ ਦੱਸਦਾ ਸੀ। ਤੇ ਭਗਤ ਪ੍ਰਹਿਲਾਦ ਜੀ ਸਾਹਿਬ ਕੀ ਜਪਦੇ? RAM ਕਹੇ ਕਰਤਾਲ ਵਜਾਵੈ, ਚਟੀਆ ਸਭੇ ਬਿਗਾਰੇ। RAM ਨਾਮਾ ਜਪੋ ਕਰੈ, ਹਿਰਦੈ ਹਰ ਜੀ ਕੋ ਸਿਮਰਨ ਧਰੈ।
ਹੱਥ ਵਿੱਚ ਖੜਤਾਲਾਂ ਲੈ ਕੇ ਤੇ ਆਪ ਜੀ ਰਾਮ ਰਾਮ ਜਪਦੇ ਨੇ। ਹੁਣ ਆਪੇ ਹਿਸਾਬ ਲਾ ਲਓ ਕਿ ਗੁਰਬਾਣੀ ਵਿੱਚ ਕਿਸ ਰਾਮ ਦਾ ਜ਼ਿਕਰ ਹੋਏਗਾ। ਇਹ ਬਚਨ ਸਤਯੁਗ ਦਾ, ਤੇ ਰਾਮ ਦਾ ਅਵਤਾਰ ਹਜ਼ਾਰਾਂ ਕੇ ਲੱਖਾਂ ਸਾਲਾਂ ਬਾਅਦ ਵਿੱਚ ਹੋਇਆ। ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਇਹ ਵੀ ਸ਼ੰਕਾ ਸਾਡਾ ਨਿਵਰਤ ਹੋ ਜਾਂਦਾ। ਖੈਰ, ਉਸ ਵੇਲੇ ਫਿਰ Harnaksh ਨੇ ਸੰਡੇ ਅਤੇ ਮਰਕੇ ਨੂੰ ਆਖਿਆ ਵੀ ਇਹ ਤੁਸੀਂ ਇਹਨੂੰ ਕੀ ਪੜ੍ਹਾਉਂਦੇ ਹੋ? ਕਿ ਅਸੀਂ ਨਹੀਂ ਪੜ੍ਹਾਇਆ, ਇਹਨੂੰ ਉਪਦੇਸ਼ ਦਿੱਤਾ ਹੈ ਨਾਰਦ ਮੁਨੀ ਨੇ। ਨਾਰਦ ਮੁਨਿ ਉਪਦੇਸਿਆ, ਉਹਨੇ ਨਾਮ ਜਪਣ ਦਾ ਉਪਦੇਸ਼ ਦਿੱਤਾ, ਭਾਵੇਂ ਪਰਖਿਆ ਵੀ ਸੀਗਾ। ਇਸ ਕਰਕੇ ਇਹ ਪਰਮਾਤਮਾ ਦਾ ਵਿਆਪੀ ਰਮੰਤੀ ਰਾਮਾ ਜੀ ਕਾ ਨਾਮ ਜਪਦਾ। ਕਿਹਾ ਰੋਕੋ, ਉਹ ਰੋਕਣ ਰੁਕੇ ਨਾ। ਫਿਰ ਪ੍ਰਹਿਲਾਦ ਕੋਠੇ ਵਿੱਚ ਰਾਖਿਆ, ਬਾਹਰ ਦੀਆ ਤਾਲਾ। ਨਿਰਭਉ ਬਾਲਕ ਮੂਲ ਨਾ ਡਰੇ, ਮੇਰੇ ਅੰਤਰ ਗੁਰ ਗੋਪਾਲਾ। ਕੋਠੇ ਵਿੱਚ ਬੰਦ ਕਰ ਦਿੱਤਾ, ਬਾਹਰੋਂ ਤਾਲਾ ਲਾਤਾ, ਬੜਾ ਡਰਾਇਆ, ਪਰ ਉਹ ਡਰਾਉਣ ਦੇ ਬਾਵਜੂਦ ਵੀ ਡਰੇ ਨਾ। ਨਿਰਭਉ ਬਾਲਕ ਮੂਲ ਨਾ ਡਰਈ, ਮੇਰੇ ਅੰਤਰ ਗੁਰ ਗੋਪਾਲਾ। ਭਾਈ ਗੁਰਦਾਸ ਜੀ ਸਾਹਿਬ ਜੀ ਨੇ ਵੀ ਇਹਦੀ ਵਿਆਖਿਆ ਕੀਤੀ ਕਿ ਜਲ ਅਗਨੀ ਵਿੱਚ ਘੱਤਿਆ ਜਲੈ ਨਾ ਡੁੱਬੈ ਗੁਰ ਪ੍ਰਸਾਦ। ਪਾਣੀ ਵਿੱਚ ਡੁਬੋਣ ਦੀ ਕੋਸ਼ਿਸ਼ ਕੀਤੀ, ਭਗਤ ਪ੍ਰਹਿਲਾਦ ਜੀ ਸਾਹਿਬ ਪਾਣੀ ਵਿੱਚ ਵੀ ਨਾ ਡੁੱਬੇ। ਅੱਗ ਵਿੱਚ ਸਾੜਨ ਦੀ ਕੋਸ਼ਿਸ਼ ਕੀਤੀ, ਅੱਗ ਨੇ ਸਾੜਿਆ ਨਾ। ਵਰ ਲਿਆ ਹੋਇਆ ਸੀਗਾ ਭਗਤ ਪ੍ਰਹਿਲਾਦ ਜੀ ਸਾਹਿਬ ਜੀ ਦੀ ਸਕੀ ਭੂਆ ਹੋਲਕਾ ਨੇ, ਜਾਂ ਉਹਦੇ ਕੋਲ ਇੱਕ ਚੱਦਰ ਸੀ ਜਿਹਨੂੰ ਅੱਗ ਨਹੀਂ ਸੀ ਲੱਗਦੀ। Harnaksh ਨੇ ਆਪਣੀ ਭੈਣ ਪ੍ਰਹਿਲਾਦ ਜੀ ਦੀ ਭੂਆ ਸਕੀ ਨੂੰ ਆਖਿਆ ਕਿ ਇਸ ਬੱਚੇ ਨੂੰ ਗੋਦ ਵਿੱਚ ਲੈ ਕੇ ਤੇ ਅੱਗ ਵਿੱਚ ਬਹਿ ਜਾ, ਵੇਖੋ ਕਿ ਇਹ ਸੜ ਜਾਏਗਾ, ਤੂੰ ਬਚ ਜਾਏਂਗੀ, ਤੈਨੂੰ ਵਾਰਿਆ। ਭਗਤ ਪ੍ਰਹਿਲਾਦ ਜੀ ਸਾਹਿਬ ਜੀ ਦੀ ਸਕੀ ਭੂਆ ਹੋਲਕਾ ਸੜ ਗਈ, ਭਗਤ ਪ੍ਰਹਿਲਾਦ ਜੀ ਸਾਹਿਬ ਫਿਰ ਬਚ ਗਏ ਔਰ ਉਹ ਸੜਦੀ ਰਹੀ। ਇਸ ਪ੍ਰਕਾਰ ਹੋਲੀ ਤੋਂ ਲੈ ਕੇ, ਲੋਹੜੀ ਤੋਂ ਲੈ ਕੇ ਤੇ ਹੋਲੀ ਤੱਕ, ਪੂਰੀ ਬਸੰਤ ਰੁੱਤ ਤੱਕ ਉਹ ਸੜਦੀ ਰਹੀ। ਤਾਂ ਹੀ ਉਹਦੀ ਖੇਹ ਫਿਰ ਲੋਕਾਂ ਨੇ ਉਡਾਈ ਤੇ ਕਹਿੰਦੇ ਸੀਗੇ ਹੋਲਕਾਂ ਜਲਾਉਣੀ। ਅੱਜ ਵੀ ਲੋਕ ਹੋਲਕਾਂ ਜਲਾਉਂਦੇ ਨੇ ਇੱਥੇ ਵਿੱਚ ਰਸਤਿਆਂ ਦੇ ਵਿੱਚ, ਖੇਹ ਰਾਖ ਉਹਦੀ ਜਲਾ ਦਿੰਦੇ ਨੇ, ਪੈਰਾਂ ਦੇ ਵਿੱਚ ਉਹ ਸੜਦੀ ਹੈ ਤੇ ਰੁਲਦੀ ਹੈ ਫਿਰ ਖਾਕ ਬਣ ਕੇ। ਦਸਵੇਂ ਪਾਤਸ਼ਾਹ ਮਹਾਰਾਜ ਨੇ ਔਰਨ ਕੀ ਹੋਲੀ ਮਮ ਹੋਲਾ, ਕਹਿਓ ਕਿਰਪਾ ਨਿਧ ਬਾਕ ਅਮੋਲਾ, ਮਹਾਰਾਜ ਨੇ ਆਖਿਆ। ਖੈਰ, ਉਹ ਸੜੀ, ਭਗਤ ਪ੍ਰਹਿਲਾਦ ਜੀ ਸਾਹਿਬ ਬਚੇ। ਅਖੀਰ ਫਿਰ Harnaksh ਨੇ ਗੁਰਬਾਣੀ ਵਿੱਚ ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਲਿਖਿਆ ਭੈਰੋ ਰਾਗ ਦੇ ਵਿੱਚ ਕਿ ਉਹਨੇ ਗੁਰਜ ਉਠਾਈ। ਇੱਥੇ ਕਥਾ ਵਿੱਚ ਆਇਆ ਕਿ ਉਹਨੇ ਕਿਰਪਾਨ ਦਾ ਮੁੱਠਾ, ਜੋ ਪੁਰਾਣਾਂ ਵਿੱਚ ਲਿਖਿਆ ਕਿ ਕਿਰਪਾਨ ਦਾ ਮੁੱਠਾ ਕੱਢਿਆ ਤੇ ਪੁੱਛਿਆ, ਜਿਹੜਾ ਸਾਹਮਣੇ ਥੰਮ੍ਹ ਆ, ਇਹਦੇ ਵਿੱਚ ਵੀ ਤੇਰਾ ਰਾਮ ਹੈਗਾ, ਤੇਰਾ ਪਰਮਾਤਮਾ ਹੈਗਾ, ਤੇਰਾ ਹਰੀ ਹੈਗਾ, ਤੇਰਾ ਪ੍ਰਭੂ ਹੈਗਾ, ਤੇਰਾ ਈਸ਼ਵਰ ਹੈਗਾ, ਤੇਰਾ ਰੱਬ ਹੈਗਾ? ਕਿਹਾ ਹਾਂ, ਇਹਦੇ ਵਿੱਚ ਵੀ ਹੈਗਾ, ਕਿਉਂਕਿ ਮੈਂ ਜਾਣਦਾ ਕਿ ਇਹ ਥੰਮ੍ਹ ਜਿਹੜੇ ਖਲੋਤੇ ਨੇ ਜਹਾਨ ਤੇ ਪਿੱਲਰ, ਇਹ ਪਰਮਾਤਮਾ ਦੀ ਸ਼ਕਤੀ ਤੋਂ ਬਿਨਾਂ ਨਹੀਂ ਖਲੋ ਸਕਦੇ। ਜਦੋਂ ਪਰਮਾਤਮਾ ਆਪਣੀ ਸ਼ਕਤੀ ਪਿੱਲਰਾਂ ਵਿੱਚੋਂ, ਥੰਮ੍ਹਾਂ ਵਿੱਚੋਂ ਖਿੱਚ ਲੈਂਦਾ ਹੈ, ਇਮਾਰਤਾਂ ਰਾਖ ਸਾਬਤ ਹੁੰਦੀਆਂ ਨੇ। ਪਿੱਲਰ ਵੀ ਜਿਹੜੇ ਨੇ, ਥੰਮ੍ਹ ਵੀ ਜਿਹੜੇ ਨੇ, ਉਹਦੀ ਸ਼ਕਤੀ ਤੋਂ ਬਿਨਾਂ ਰੇਜ਼ਾ ਰੇਜ਼ਾ ਸਾਬਤ ਹੁੰਦੇ ਨੇ। ਤੇ ਕਿਹਾ ਇਹ ਥੰਮ੍ਹ ਵਿੱਚ ਵੀ ਰੱਬ ਆ? ਕਿਹਾ ਹਾਂ, ਥੰਮ੍ਹ ਵਿੱਚ ਵੀ ਰੱਬ ਆ। ਕੀੜੀ ਨਾ ਬਣਦਾ ਰਾਮਾ ਪ੍ਰਹਿਲਾਦ ਡੋਲ ਜਾਂਦਾ, ਮਹਾਂਪੁਰਖ ਧਾਰਨਾ ਪੜ੍ਹਿਆ ਕਰਦੇ ਸੀ। ਕੀੜੀ ਬਣ ਕੇ ਤਪਦੇ ਹੋਏ ਥੰਮ੍ਹ ਦੇ ਵਿੱਚ ਪਰਮਾਤਮਾ ਨੇ ਭਗਤ ਪ੍ਰਹਿਲਾਦ ਜੀ ਦਾ ਵਿਸ਼ਵਾਸ ਪਰਪੱਕ ਕੀਤਾ। ਤੇ ਇਹਨੇ ਫਿਰ ਗੁਰਜ ਉਠਾਈ ਤੇ ਤਲਵਾਰ ਦਾ ਮੁੱਠਾ ਖਿੱਚ ਕੇ ਮਾਰਿਆ ਥੰਮ੍ਹ ਦੇ ਵਿੱਚ, ਤੇ ਥੰਮ੍ਹ ਪਾੜ ਪ੍ਰਗਟੇ ਨਾਰਾਇਣ, ਪਰਮਾਤਮਾ ਥੰਮ੍ਹ ਦੇ ਵਿੱਚੋਂ ਪ੍ਰਗਟ ਹੋਏ। ਇੰਨਾ ਬੀਰ ਰਸ, ਇੰਨਾ ਤੇਜ ਪ੍ਰਤਾਪ ਕਿ ਜਿਵੇਂ ਪਰਲੋ ਮਹਾਂ ਪਰਲੋ ਆ ਗਈ ਹੋਵੇ। ਦੇਵਤੇ ਦੈਂਤ ਸਭ ਤ੍ਰਭਕ ਗਏ, ਕੰਬ ਗਏ, ਜ਼ਮੀਨ ਅਸਮਾਨ ਇੱਕ ਹੋ ਗਿਆ। ਇੰਨਾ ਪ੍ਰਚੰਡ ਰੂਪ ਨਿਰੰਕਾਰ ਨੇ, ਵਾਹਿਗੁਰੂ ਜੀ ਨੇ, ਪ੍ਰਮਾਤਮਾ ਨੇ ਪ੍ਰਹਿਲਾਦ ਵਾਸਤੇ ਪ੍ਰਗਟ ਕੀਤਾ। ਫਿਰ ਪ੍ਰਮਾਤਮਾ ਨੇ ਆਖਿਆ ਇਹਨੂੰ ਕਿ ਤੈਂ ਵਰ ਲਏ ਹੋਏ ਨੇ ਮੇਰੀ ਭਗਤੀ ਕਰਕੇ, ਉਹ ਸਾਰੇ ਦੇ ਸਾਰੇ ਵਰ ਪੂਰੇ ਕਰਕੇ ਤੇਰਾ ਨਾਸ਼ ਕਰਨਾ ਅੱਜ। ਨਰਸਿੰਘ ਰੂਪ ਧਾਰਨ ਕੀਤਾ। ਨਰ ਜਮਾ ਸਿੰਘ, ਨਰ ਕਹੀਏ ਨਰੂ, ਮਤਲਬ ਮਨੁੱਖ, ਭਾਵ ਇਨਸਾਨ, ਮਤਲਬ ਬੰਦਾ, ਤੇ ਸਿੰਘ ਕਹੀਏ ਸ਼ੇਰ। ਕਮਰ ਤੋਂ ਥੱਲੜਾ ਸਰੀਰ ਇਨਸਾਨ ਦਾ, ਬੰਦੇ ਦਾ, ਮਨੁੱਖ ਦਾ, ਤੇ ਕਮਰ ਤੋਂ ਉਤਲਾ ਸਰੀਰ ਸਿੰਘ ਦਾ, ਸ਼ੇਰ ਦਾ। ਇਹਨੇ ਕਿਹਾ ਸੀ ਨਾ, ਨਾ ਮਨੁੱਖ ਤੇ ਮਰਾਂ, ਨਾ ਮਨੁੱਖ ਜਾਨਵਰ ਤੋਂ ਮਰਾਂ। ਫਿਰ ਇਹਨੇ ਕਿਹਾ ਸੀਗਾ, ਵਰ ਲਿਆ ਕਿ ਨਾ ਦਿਨੇ ਨਾ ਰਾਤ, ਪ੍ਰਮਾਤਮਾ ਨੇ ਇਹਨੂੰ ਸੰਧਿਆ ਵੇਲੇ ਮਾਰਿਆ। ਉਹ ਵੇਲਾ ਜਦੋਂ ਸੂਰਜ ਛਿਪ ਰਿਹਾ ਸੀ ਪਰ ਛਿਪਿਆ ਨਹੀਂ ਸੀ, ਮਤਲਬ ਦਿਨ ਛਿਪ ਰਿਹਾ ਸੀ ਪਰ ਛਿਪਿਆ ਨਹੀਂ ਸੀ, ਰਾਤ ਪੈ ਰਹੀ ਸੀ ਪਰ ਪਈ ਨਹੀਂ ਸੀ। ਸੰਧਿਆ ਦਾ ਵੇਲਾ, ਸੰਧੀ ਮਿਲਾਪ, ਅੱਧ ਵਿਚਾਲੇ, ਨਾ ਦਿਨ ਸੀ ਨਾ ਰਾਤ ਸੀ। ਇਸੇ ਕਰਕੇ ਗੁਰੂ ਘਰ ਦੇ ਵਿੱਚ ਰਹਿਰਾਸ ਸਾਹਿਬ ਜੀ ਦਾ ਪਾਠ ਸੂਰਜ ਛਿਪਣ ਤੇ ਹੁੰਦਾ ਹੈ ਤੇ 5-5, 7-7 ਮਿੰਟ ਦੇ ਫਾਸਲੇ ਦੇ ਹਿਸਾਬ ਦੇ ਨਾਲ ਰਹਿਰਾਸ ਸਾਹਿਬ ਜੀ ਦਾ ਟਾਈਮ ਟੇਬਲ ਜਿਹੜਾ ਉਹ ਚੇਂਜ ਹੁੰਦਾ। ਸੰਸਾਰੀ ਤੇ ਸਰਕਾਰੀ ਦਫ਼ਤਰਾਂ ਵਾਂਗੂ ਘੰਟੇ ਘੰਟੇ, ਅੱਧੇ ਅੱਧੇ ਘੰਟੇ ਦੇ ਨਾਲ ਰਹਿਰਾਸ ਦਾ ਫਰਕ ਨਹੀਂ ਪਾਇਆ ਜਾ ਸਕਦਾ। ਰਹਿਰਾਸ ਸਾਹਿਬ ਸੋਧਰ ਉਦੋਂ ਆਰੰਭ ਹੁੰਦਾ ਹੈ ਜਦੋਂ ਸੂਰਜ ਛਿਪ ਰਿਹਾ ਹੋਵੇ ਪਰ ਛਿਪਿਆ ਨਾ ਹੋਵੇ।
ਤੇ ਆਸਾ ਜੀ ਦੀ ਵਾਰ ਦੀ ਸਮਾਪਤੀ ਉਦੋਂ ਹੁੰਦੀ ਹੈ ਜਦੋਂ ਚੰਦਰਮਾ ਛਿਪ ਰਿਹਾ ਹੋਵੇ ਪਰ ਛਿਪਿਆ ਨਾ ਹੋਵੇ। ਦੋ ਵੇਲੇ ਦੀ ਸੰਧਿਆ ਹੁੰਦੀ ਨਾ, ਸਵੇਰ ਦੀ ਅਤੇ ਸ਼ਾਮ ਦੇ ਵੇਲੇ ਦੀ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਜੀ ਵੇਖੋ, ਕਿਸੇ ਵੇਲੇ ਤੇ ਅੰਮ੍ਰਿਤ ਵੇਲੇ ਕਿੰਨਾ ਸਮਾਂ ਪਹਿਲਾਂ ਗਰਮੀਆਂ ਦੇ ਵਿੱਚ ਗੁਰੂ ਗਰੀਬ ਨਵਾਜ ਮਹਾਰਾਜ ਦਰਸ਼ਨ ਦੇਣ ਆ ਜਾਂਦੇ ਆ, ਤੇ ਕਦੇ ਕਦੇ 5, 5:30 ਵਜੇ ਵੀ। ਤੇ ਸ਼ਾਮ ਦੀ ਰਹਿਰਾਸ ਸਾਹਿਬ ਦਾ ਵੀ ਸਮਾਂ ਦੇਖ ਲਓ, ਕਦੇ ਕਦੇ 5:30 ਵਜੇ, ਕਿਸੇ ਵੇਲੇ 7 ਵਜੇ ਤੋਂ ਬਾਅਦ, ਇਸ ਤਰ੍ਹਾਂ ਵੀ ਟਾਈਮ ਚੇਂਜ ਹੁੰਦਾ। ਮਰਜ਼ਾਦਾ ਇਹੋ ਹੀ ਹੈ ਜੋ ਲਿਖੀ ਹੋਈ ਹੈ ਕਿ ਮਹਾਰਾਜ ਦੀ ਹਜ਼ੂਰੀ ਵਿੱਚ ਬੈਠੇ ਹੋਏ ਸਿੰਘ ਸਾਹਿਬਾਨ, ਗ੍ਰੰਥੀ ਸਿੰਘ ਜੀ ਅਰਦਾਸੀਏ ਸਿੰਘ ਨੂੰ ਇਸ਼ਾਰਾ ਦਿੰਦੇ ਨੇ। ਅਰਦਾਸੀਆ ਸਿੰਘ ਹਰ ਕੀ ਪੌੜੀ ਦੇ ਕੋਲ ਜਾਂਦਾ ਤੇ ਜਾ ਕੇ ਉਹ ਦੇਖਦਾ ਹੈ ਕਿ ਸੂਰਜ ਛਿਪ ਰਿਹਾ ਕਿ ਨਹੀਂ। ਜਦੋਂ ਸੂਰਜ ਛਿਪਣ ਵਾਲਾ ਹੋ ਜਾਂਦਾ, ਉਹ ਸਿੰਘ ਸਾਹਿਬ ਜੀ ਨੂੰ ਬੇਨਤੀ ਕਰ ਦਿੰਦੇ ਨੇ ਤੇ ਸਿੰਘ ਸਾਹਿਬ ਜੀ ਫਿਰ ਰਾਗੀ ਸਿੰਘ ਜੀ ਨੂੰ ਇਸ਼ਾਰਾ ਕਰਦੇ ਨੇ, ਭਾਈ ਜਿਹੜਾ ਸ਼ਬਦ ਚੱਲ ਰਿਹਾ ਇਹਨੂੰ ਸਮਾਪਤ ਕਰਕੇ ਤੇ ਸੋਦਰ ਦੀ ਚੌਂਕੀ ਲਾ ਦਿਓ। ਫਿਰ ਸੋਦਰ ਦੀ ਚੌਂਕੀ ਆਰੰਭ ਹੋ ਜਾਂਦੀ 5-5, 7-7 ਮਿੰਟ ਦੇ ਵਕਫੇ ਦੇ ਨਾਲ। ਖੈਰ, ਇਸ ਸਮੇਂ ਪ੍ਰਮਾਤਮਾ ਨੇ ਇਹਦੀ ਇਹ ਵੀ ਸ਼ਰਤ ਪੂਰੀ ਕਰ ਦਿੱਤੀ। ਅਗਲੀ ਇਹਦੀ ਸ਼ਰਤ ਸੀਗੀ, ਨਾ ਮਨੁੱਖ ਤੋਂ ਮਰਾਂ, ਨਾ ਜਾਨਵਰ ਤੋਂ। ਪਰਮਾਤਮਾ ਨੇ ਅੱਧਾ ਸਰੀਰ ਮਨੁੱਖ ਦਾ, ਅੱਧਾ ਜਾਨਵਰ ਦਾ, ਨਰਸਿੰਘ। ਫਿਰ ਇਹਦੀ ਹੋਰ ਸ਼ਰਤ ਸੀਗੀ ਵੀ 12 ਮਹੀਨਿਆਂ ਵਿੱਚੋਂ ਕਿਸੇ ਮਹੀਨੇ ਵਿੱਚ ਮੇਰੀ ਮੌਤ ਨਾ ਹੋਵੇ। ਵੇਖ ਲਓ ਤੁਸੀਂ ਕਿੱਡਾ ਸਿਆਣਾ ਹੋਊਗਾ Harnaksh. ਇੱਕ 13ਵਾਂ ਮਹੀਨਾ ਵੀ ਹੁੰਦਾ, ਆਪ ਜੀ ਨੂੰ ਪਤਾ ਹੋਵੇ, ਉਹਨੂੰ ਬਹੁਤ ਵੈਸੇ ਅਪਵਿੱਤਰ ਮੰਨਿਆ ਜਾਂਦਾ ਸਨਾਤਨ ਵਿੱਚ। ਉਹ ਬੜੇ ਬੜੇ ਲੰਮੇ ਸਮੇਂ ਬਾਅਦ ਆਉਂਦਾ। Harnaksh 13ਵੇਂ ਮਹੀਨੇ ਮਰਿਆ। ਫਿਰ ਇਹਨੇ ਕਿਹਾ ਸੀਗਾ, ਨਾ ਮੈਂ ਜ਼ਮੀਨ ਤੇ ਮਰਾਂ, ਨਾ ਅਸਮਾਨ ਤੇ ਮਰਾਂ। ਤੇ ਪਰਮਾਤਮਾ ਨੇ ਨਰਸਿੰਘ ਰੂਪ ਧਾਰਨ ਕਰਕੇ ਉਰੂ ਸ਼ਬਦ ਆਇਆ, ਮਤਲਬ ਪੱਟ, ਇਹਨੂੰ ਆਪਣੇ ਪੱਟਾਂ ਤੇ ਰੱਖਿਆ, ਨਾ ਜ਼ਮੀਨ ਨਾ ਅਸਮਾਨ, ਅੱਧ ਵਿਚਾਲੇ ਹਵਾ ਦੇ ਬੁੱਲੇ ਵਿੱਚ। ਫਿਰ ਇਹਨੇ ਕਿਹਾ ਸੀਗਾ ਕਿ ਨਾ ਕੋਈ ਜੀਵਤ ਮੈਨੂੰ ਮਾਰ ਸਕੇ, ਨਾ ਮੈਨੂੰ ਕੋਈ ਮਰਿਆ ਮਾਰ ਸਕੇ। ਵੀ ਭੂਤ ਪ੍ਰੇਤ ਮਰੇ, ਬਦਰੂਹਾਂ, ਉਹ ਨਾ ਮੇਰੇ ਪ੍ਰਾਣ ਖਿੱਚ ਸਕਣ ਤੇ ਨਾ ਕੋਈ ਜੀਵਤ ਮੈਨੂੰ ਮਾਰ ਸਕੇ। ਤੇ ਉਸ ਵੇਲੇ ਫਿਰ ਪ੍ਰਮਾਤਮਾ ਨੇ ਇਹਨੂੰ ਨਹੁੰਆਂ ਦੇ ਨਾਲ, Harnaksh ਜਿਨ ਨਖੀਂ ਬਿਦਾਰਿਓ। ਨਖੀ ਦਾ ਮਤਲਬ ਹੁੰਦਾ ਨਖਨ, ਮਤਲਬ ਨਹੁੰ, ਨੇਲਸ ਜਿਹੜੇ ਸਾਡੇ ਹੱਥਾਂ ਪੈਰਾਂ ਦੇ ਹੁੰਦੇ ਆ। ਨਹੁੰਆਂ ਦੇ ਨਾਲ ਪਰਮਾਤਮਾ ਨੇ ਮਾਰਿਆ। ਤੁਸੀਂ ਕਹੋਗੇ ਨਹੁੰ ਜਿਹੜੇ ਨੇ ਇਹ ਜੀਵਤ ਹੁੰਦੇ ਨੇ ਕਿ ਮਰੇ ਹੁੰਦੇ ਨੇ? ਜਿਹੜੇ ਨਹੁੰ ਨੇ ਨਾ ਜਿੰਦੇ ਹੁੰਦੇ ਨੇ ਨਾ ਮਰੇ ਹੁੰਦੇ ਨੇ। ਤੁਸੀਂ ਵੇਖੋ, ਜਦੋਂ ਨਹੁੰ ਕੱਟੇ ਗਏ, ਕੱਟਣ ਤੋਂ ਬਾਅਦ ਸਾਨੂੰ ਪਤਾ ਲੱਗਦਾ ਵੀ ਇਹ ਸਾਡੇ ਸਰੀਰ ਦਾ ਹਿੱਸਾ ਨਹੀਂ ਹੈਗੇ, ਕਿਉਂਕਿ ਦਰਦ ਨਹੀਂ ਹੁੰਦਾ, ਲੇਕਿਨ ਵੱਧਦੇ ਰਹਿੰਦੇ ਆ।
ਨਹੁੰਆਂ ਨੂੰ ਜੇ ਅਸੀਂ ਕਹੀਏ ਕਿ ਜੀਵਤ ਨੇ, ਫਿਰ ਸਾਨੂੰ ਦਰਦ ਕਿਉਂ ਨਹੀਂ ਹੁੰਦਾ? ਤੇ ਜੇ ਕਹੀਏ ਕਿ ਮਰੇ ਨੇ, ਫਿਰ ਵਾਧੇ ਕਿਉਂ ਨੇ? ਪਰਮਾਤਮਾ ਨੇ ਨਖਨ ਨਹੁੰਆਂ ਦੇ ਨਾਲ ਇਹਨੂੰ ਸੰਧਿਆ ਦੇ ਵੇਲੇ, ਸ਼ਾਮ ਦੇ ਸਮੇਂ Harnaksh ਨੂੰ ਪਾੜਿਆ। ਨਹੁੰਆਂ ਦੇ ਨਾਲ ਪਾੜ ਕੇ ਨੂੰਦਰਾਂ ਦੇ ਨਾਲ ਇਹਦਾ ਖਾਤਮਾ ਕੀਤਾ। ਇਹਦੇ ਨਾਲ ਜਿਹੜੇ ਹੋਰ ਦੈਂਤ ਸੀਗੇ, ਉਹ ਵੀ ਪਰਮਾਤਮਾ ਨੇ ਨਖਨ ਆਯੁਧ, ਨਹੁੰਆਂ ਦੇ ਆਯੁਧ ਸ਼ਸਤਰ ਦੇ ਨਾਲ ਇਹਨੂੰ ਪਾੜਿਆ। ਇੱਕ ਸ਼ਸਤਰ ਵੀ ਆ, ਦਸਵੇਂ ਪਾਤਸ਼ਾਹ ਮਹਾਰਾਜ ਗਰੀਬ ਨਵਾਜ਼ ਜੀ ਦੇ ਆਪ ਸ਼ਸਤਰਾਂ ਦੇ ਦਰਸ਼ਨ ਕਰ ਰਹੇ ਹੋ, ਉਹਦੇ ਵਿੱਚ ਇੱਕ ਸ਼ਸਤਰ ਹੈ, ਉਹਦਾ ਨਾਮ ਬਾਘ ਨਖਾ। ਬਾਘ ਕਹੀਏ ਸ਼ੇਰ, ਨਖਾ ਕਹੀਏ ਨਹੁੰ, ਸ਼ੇਰ ਦੇ ਨਹੁੰਆਂ ਵਾਲਾ ਸ਼ਸਤਰ। ਸੋ ਜਿਹੜੀ ਜ਼ਰਾ ਇਤਿਆਦਿਕ ਲੋਕ ਸਰੀਰ ਤੇ ਪਾਉਂਦੇ ਨੇ, ਉਹਨੂੰ ਪਾੜਨ ਵਾਲੀ, ਨੋਚ ਕੇ ਰੱਖ ਦੇਣ ਵਾਲੀ, ਬੜਾ ਮਜ਼ਬੂਤ ਸ਼ਸਤਰ ਹੁੰਦਾ ਕਮਰ ਕੱਸੇ ਦਾ। ਮਹਾਰਾਜ ਸ਼ਸਤਰ ਧਾਰਨ ਕਰਿਆ ਕਰਦੇ। ਇਸ ਤਰ੍ਹਾਂ ਬਾਘ ਨਖਿਆਂ ਦੇ ਨਾਲ ਜਾਂ ਨਖਨ ਨਹੁੰ ਦੇ ਨਾਲ ਦੈਂਤ ਮਾਰੇ। ਫਿਰ ਗੁਰਬਾਣੀ ਵਿੱਚ ਇਹ ਸਾਰਾ ਜ਼ਿਕਰ ਆਉਂਦਾ ਭੈਰੋ ਰਾਗ ਦੇ ਵਿੱਚ, ਧੰਨ ਧੰਨ ਸਤਿਗੁਰੂ ਸ੍ਰੀ ਗੁਰੂ ਗੁਰੂ ਅਮਰਦਾਸ ਮਹਾਰਾਜ ਸੱਚੀ ਸਰਕਾਰ ਦੇ ਬਚਨ ਨੇ ਕਿ ਜਦੋਂ ਪ੍ਰਮਾਤਮਾ ਨੇ ਬਹੁਤ ਪ੍ਰਚੰਡ ਰੂਪ ਧਾਰਨ ਕੀਤਾ ਤੇ ਦੇਵਤੇ ਦੈਂਤ ਡਰਨ ਲੱਗ ਗਏ। ਦੇਵਕੁਲੀ ਲਖਮੀ ਕੋ ਕਰੇ ਜੈਕਾਰ, ਮਾਤਾ ਪ੍ਰਹਿਲਾਦ ਕਾ ਰੂਪ ਨਿਵਾਰ, ਲਖਮੀ ਭਉ ਕਰੈ ਨਾ ਸਕੈ ਜਾਏ, ਪ੍ਰਹਿਲਾਦ ਜਨ ਚਰਨੀ ਲਾਗਾ ਧਾਏ। ਲਕਸ਼ਮੀ ਨੂੰ ਕਿਹਾ ਕਿ ਤੁਸੀਂ ਜਾ ਕੇ ਇਹਦਾ ਰੂਪ ਨਿਵਰਤ ਕਰੋ ਪ੍ਰਮਾਤਮਾ ਦਾ। ਪ੍ਰਮਾਤਮਾ ਦੀ ਦਾਸੀ ਹੈ ਨਾ, ਮਤਲਬ ਮਾਇਆ, ਲਕਸ਼ਮੀ ਮਾਇਆ ਡਰੇ। ਉਸ ਵੇਲੇ ਪ੍ਰਹਿਲਾਦ ਜੀ ਸਾਹਿਬ ਆਪ ਗਏ ਕਿ ਮਹਾਰਾਜ ਆਪਣਾ ਇਹ ਪ੍ਰਚੰਡ ਰੂਪ ਨਿਵਰਤ ਕਰੋ। ਤਿੰਨ ਲੋਕ ਜਿਹੜੇ ਨੇ ਉਹ ਆਪ ਜੀ ਦੇ ਪ੍ਰਭਾਵ ਤੋਂ ਡਰ ਗਏ ਨੇ, ਤ੍ਰਭਕ ਗਏ ਨੇ, ਜ਼ਮੀਨ ਅਸਮਾਨ ਇੱਕ ਹੋ ਗਿਆ। ਇੱਥੇ ਕੱਲ੍ਹ ਦੀ ਕਥਾ ਵਿਸ਼ਰਾਮ ਤੇ ਆ ਗਈ ਸੀ। ਜਿਵੇਂ ਅੱਗੇ ਗੁਰੂ ਗਰੀਬ ਨਿਵਾਜ ਮਹਾਰਾਜ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਭਗਤ ਪ੍ਰਹਿਲਾਦ ਜੀ ਆਪਣੀ ਕਥਾ ਆਪ ਸੁਣਾ ਰਹੇ ਨੇ। ਖਾਲਸਾ ਜੀ, ਦਾਸ ਨੇ ਪਹਿਲਾਂ ਵੀ ਇੱਕ ਦਿਨ ਆਖਿਆ ਸੀ, ਧਰਤੀ ਦਾ ਕੋਈ ਐਸਾ ਖਿੱਤਾ ਨਹੀਂ ਹੈ ਜਿੱਥੇ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਨਹੀਂ ਗਏ। ਧਰਤੀ ਛੱਡੋ, ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਅਸਮਾਨ ਵਿੱਚ ਵੀ ਗਏ ਨੇ। ਜਦੋਂ ਅਸਮਾਨ ਦੀ ਖੋਜ ਹੋਵੇਗੀ ਨਾ, ਗ੍ਰਹਿ ਨਛੱਤਰ ਤਾਰਿਆਂ ਤੇ ਜੀਵਨ ਦੀ ਖੋਜ ਹੋਵੇਗੀ, ਲੋਕ ਉੱਥੇ ਵਸਣਗੇ, ਯਕੀਨ ਕਰਿਓ ਉੱਥੇ ਤੁਹਾਨੂੰ ਗੁਰਦੁਆਰੇ ਮਿਲ ਜਾਣੇ ਆ, ਉੱਥੇ ਤੁਹਾਨੂੰ ਇਤਿਹਾਸ ਦੇ ਨਿਸ਼ਾਨ ਮਿਲ ਜਾਣੇ ਆ ਜਗਤ ਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਦੇ। ਅਸਮਾਨ ਵਿੱਚ ਵੀ ਮਹਾਰਾਜ ਗਏ। ਪਿੱਛੇ ਆਇਆ ਮਹਾਰਾਜ ਦੱਤਾਤਰੇਯ ਨੂੰ ਮਿਲੇ, ਭਗਤ ਧਰੂ ਜੀ ਸਾਹਿਬ ਜੀ ਨੂੰ ਮਿਲੇ, ਸਵੇਰ ਪਰਬਤ ਤੇ ਗਏ, ਕਾਕ ਭਸੁੰਡੀ ਰਿਸ਼ੀ ਨੂੰ ਮਿਲੇ। ਹੁਣ ਮਹਾਰਾਜ ਸੋ ਧਰੂ ਲੋਕ ਤੋਂ ਬਾਅਦ ਧਰੂ ਅਟਲ ਅਜਹੂ ਨਾ ਟਰਿਓ, ਭਗਤ ਪ੍ਰਹਿਲਾਦ ਜੀ ਦੇ ਪਾਸ ਗਏ। ਉਹ ਸਾਰੀ ਆਪਣੀ ਵਿਥਿਆ ਮਹਾਰਾਜ ਜੀ ਨੂੰ ਸੁਣਾ ਰਹੇ ਨੇ। ਬੜੀ ਰਹੱਸਮਈ ਅਤੇ ਰਸਮਈ ਮਹਾਰਾਜ ਦੀ ਕਥਾ ਜਿਵੇਂ ਅੱਗੇ ਲੜੀਵਾਰ ਰੂਪ ਦੇ ਵਿੱਚ ਆ ਰਹੀ ਹੈ। ਆਓ ਭਾਈ, ਗੁਰੂ ਗਰੀਬ ਨਿਵਾਜ ਮਹਾਰਾਜ ਜੀ ਦੀ ਅੰਮ੍ਰਿਤ ਕਥਾ ਦੇ ਨਾਲ ਜੁੜੋ, ਇਕਾਗਰਤਾ ਬਣਾਓ। ਸ੍ਰੀ ਗੁਰੂ ਕਲਗੀਧਰ।